ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਇਸ ਟਾਈਮ ਪੰਜਾਬ ਤੋਂ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਚੱਲੀ ਇੱਕ ਐਕਸਪ੍ਰੈਸ ਟ੍ਰੇਨ ਯੂਪੀ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਯੂਪੀ ਦੇ ਗੋਂਡਾ ਤੋਂ ਕਰੀਬ 20 ਕਿਲੋਮੀਟਰ ਦੂਰ ਇਹ ਟ੍ਰੇਨ ਹੈ ਜੋ ਉਹ ਪਟੜੀ ਤੋਂ ਉਤਰ ਜਾਂਦੀ ਹੈ, ਜਿਸ ਕਾਰਨ ਕਈ ਲੋਕਾਂ ਦੀ ਮੌਕੇ ਦੇ ਉੱਤੇ ਮੌਤ ਵੀ ਹੋ ਗਈ। ਹਾਲਾਂਕਿ 2 ਦਰਜਨ ਤੋਂ ਵੱਧ ਲੋਕ ਨੇ ਜੋ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿਨ੍ਹਾਂ ਦਾ ਇਲਾਜ ਜਾਰੀ ਹੈ। ਹਾਲਾਂਕਿ ਜੋ ਮੌਕੇ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਹਜੇ ਤੱਕ ਇੱਕ ਵਿਅਕਤੀ ਦੀ ਹੀ ਮੌਤ ਹੋਈ ਹੈ, ਲੇਕਿਨ ਜੋ ਖਬਰਾਂ ਸਾਹਮਣੇ ਆ ਰਹੀਆਂ ਹਨ, ਕਿਹਾ ਜਾ ਰਿਹਾ ਕਿ ਪੰਜ ਵਿਅਕਤੀਆਂ ਦੀ ਹਜੇ ਤੱਕ ਮੌਤ ਹੋ ਚੁੱਕੀ ਹੈ, ਲੇਕਿਨ ਹਜੇ ਇਸ ਦੀ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚੰਡੀਗੜ੍ਹ-ਡਿਬਰੂਗੜ੍ਹ ਐਕਸਪ੍ਰੈਸ ਦੁਪਹਿਰ ਕਰੀਬ 2:30 ਵਜੇ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਜੋ ਕਿ ਚੰਡੀਗੜ੍ਹ ਤੋਂ ਯਾਤਰੀਆਂ ਨੂੰ ਲੈ ਕੇ ਯੂਪੀ ਜਾ ਰਹੀ ਸੀ। ਇਸ ਦੌਰਾਨ ਉਹ ਰਾਸਤੇ ਦੇ ਵਿੱਚ ਪਟੜੀ ਤੋਂ ਉਤਰ ਜਾਂਦੀ ਹਨ। ਦੱਸਿਆ ਜਾ ਰਿਹਾ ਕਿ ਤਿੰਨ ਏਸੀ ਸਮੇਤ 15 ਜੋ ਡੱਬੇ ਨੇ ਉਹ ਪਟੜੀ ਤੋਂ ਉਤਰ ਗਏ, ਜਿਸ ਦੇ ਕਾਰਨ ਇਹ ਹਾਦਸਾ ਹੋ ਗਿਆ। ਹਾਲਾਂਕਿ ਮੌਕੇ ਦੇ ਉੱਤੇ ਪੈਸੰਜਰਾਂ ਵੱਲੋਂ ਖੁਦ ਸ਼ੀਸ਼ੇ ਤੋੜ ਕੇ ਖਿੜਕੀਆਂ ਤੋਂ ਬਾਹਰ ਨਿਕਲ ਕੇ ਆਪਣਾ ਬਚਾਅ ਕੀਤਾ ਗਿਆ। ਉਸ ਮੌਕੇ ਦੇ ਉੱਤੇ ਰੈਸਕਿਊ ਟੀਮਾਂ ਵੀ ਪਹੁੰਚ ਚੁੱਕੀਆਂ, ਜਿਨ੍ਹਾਂ ਵੱਲੋਂ ਜੋ ਡੱਬਿਆਂ ਦੇ ਵਿੱਚ ਫਸੇ ਯਾਤਰੀ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਹਾਲਾਂਕਿ ਯਾਤਰੀਆਂ ਵੱਲੋਂ ਖੁਦ ਵੀ ਇਸ ਚੀਜ਼ ਦਾ ਪ੍ਰਯਾਸ ਕੀਤਾ ਜਾ ਰਿਹਾ ਕਿ ਉਹ ਆਪਣਾ ਬਚਾਅ ਕਰ ਸਕਣ। ਮੌਕੇ ਦੇ ਉੱਤੇ ਭਾਰੀ ਸੰਖਿਆ ਦੇ ਵਿੱਚ ਲੋਕ ਵੀ ਇਕੱਠੇ ਹੋ ਚੁੱਕੇ ਨੇ ਅਤੇ ਮੌਕੇ ਦੀ ਮੌਜੂਦਾ ਸਰਕਾਰ ਵੱਲੋਂ ਵੀ ਰੈਸਕਿਊ ਆਪਰੇਸ਼ਨ ਕਰਨ ਦੇ ਲਈ ਆਦੇਸ਼ ਦੇ ਦਿੱਤੇ ਗਏ ਹਨ। ਮੌਕੇ ਦੇ ਉੱਤੇ ਅਧਿਕਾਰੀਆਂ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹ ਤੁਸੀਂ ਵੀ ਜ਼ਰੂਰ ਸੁਣੋ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ
जी हाँ, ये 2:30 बजे के करीब में हादसा हुआ है।
हाँ।
चंडीगढ़-डिब्रूगढ़ एक्सप्रेस में, गोंडा से करीब करीब 20 किलोमीटर आगे है ये।
जी।
बता रहे हैं मनकापुर अभी यहाँ से 5 किलोमीटर है।
हाँ।
और दो बोगियां तो एकदम से ऐसे पलट गई हैं।
हाँ।
एक बोगी ऐसे लगी है, बाकी तो आप देख ही सकते हैं पटरियों की क्या हाल है, पटरियां खिसक चुकी हैं। यहाँ पे कैजुअलिटी भी हो सकती है, अभी उसको मालूम नहीं है लोग अपनी जान बचा करके कैसे कैसे निकल रहे हैं।
बचाव के लिए क्या व्यवस्था हुई है अभी तक?
अभी तो हम खुद ही निकल के आए हैं, अभी देखा नहीं है शायद, लेकिन शायद एम्बुलेंस वगैरह आ रही है क्या?
जी।
जी, ऐसा सुनने में आया है। Thank you.
बीच में चंडीगढ़-डिब्रूगढ़ 15904 ट्रेन का पतन हुआ है। वहाँ पे मेडिकल वैन टाइमली, जो रेलवे की मेडिकल वैन होती है, आरएमई, साइट पर पहुँच गई है। राहत बचाव का कार्य शुरू हो गया है। हेल्पलाइन नंबर इस्टेब्लिश कर दिया गया है। पांच जगह अब इस्टेब्लिश किया गया है, लखनऊ, गोंडा, देवरिया, सिवान, छपरा। गोरखपुर में भी एक हेल्पलाइन नंबर इस्टेब्लिश किया गया है। इसके अतिरिक्त साइट पर जो हमारे डॉक्टर हैं रेलवे के, वो पहुंच गए हैं, मेडिकल इक्विपमेंट्स पहुंच गया है, रेलवे की टीम्स पहुंच गई हैं। रेलवे के मंडल रेल प्रबंधक और महाप्रबंधक कुछ ही समय में साइट पर पहुंच जाएंगे। राहत बचाव का कार्य युद्ध स्तर पर किया जा रहा है। अभी जो प्राइमरी इंफॉर्मेशन हम लोगों को मिली है साइट से, एज ऑफ now की अगर बात करें तो वन डेड रिपोर्ट हुआ है और सेवन इंजरीज रिपोर्ट हुई हैं, जिसमें से छः लोगों को माइनर इंजरीज हैं, एक को थोड़ी सी ग्रीवियस इंजरी है। तो
जी हाँ, ये 2:30 बजे के करीब में हादसा हुआ है।
हाँ।
चंडीगढ़-डिब्रूगढ़ एक्सप्रेस में, गोंडा से करीब करीब 20 किलोमीटर आगे है।